ਜੇ ਭਗਵੰਤ ਮਾਨ ਇੱਕ ਹਜ਼ਾਰ ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ, ਪਹਿਲਾਂ ਪੁਰਾਣਾ ਬਾਹਰੋਂ ਪੰਜਾ ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ। ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ।
ਜਨਾਨੀਆਂ ਨੂੰ ਹੋਰ ਘਾਟਾ ਪਾ ਰਿਹਾ ਬਾਰਾਂ ਹਜ਼ਾਰ ਦਾ ਕੰਜਰ। ਸਾਨੂੰ ਵੀ ਭੁਲਾਤਾ ਵੀ ਬਾਰਾਂ ਪੰਜਾ ਸੱਠ ਹੁੰਦਾ। ਬਾਰਾਂ ਹਜ਼ਾਰ ਦਾ ਘਾਟਾ ਤਾਂ ਪਹਿਲਾਂ ਹੀ ਪੈ ਗਿਆ ਭੈਣਾਂ ਨੂੰ। ਜੀ ਓ ਮੋਦੀ, ਨਾਲ ਵਾਲੇ ਵਾਲੇ ਹੁਸ਼ਿਆਰ ਨੇ, ਵਿੱਚ ਆਪਣੇ ਕੱਟ ਕੇ ਦੱਸ ਰਿਹਾ ਉਹ, ਮੂਰਖੋ ਤੁਸੀਂ ਗਲਤ ਦੱਸੀ ਜਾਂਦੇ ਉਹਨੂੰ।
ਫੇਰ ਵੋਟ ਪਾਉਣੀ ਹੈ। ਹਜ਼ਾਰ ਰੁਪਏ ਦੇ ਵਿੱਚ ਵਿਰ ਨਾ ਜਾਇਓ, ਜੇ ਦੇਣ ਤਾਂ ਲੈ ਲਿਓ, ਕਿਉਂਕਿ ਇਹ ਸਰਕਾਰ ਦਾ ਪੈਸਾ ਹੈ। ਚਾਰ ਸਾਲ ਠੱਗੀ ਮਾਰੀ ਹੈ।
ਫੇਰ ਕਹਿੰਦੇ ਸਰਕਾਰ ਕਿਉਂ ਨਹੀਂ ਆ ਰਹੀ। ਸਾਡੀ ਮੈਥ ਵਾਲੀ ਮੈਡਮ ਗਲਤ ਪੜਾਈ ਗਈ, ਉਹ ਕਹਿੰਦੀ ਸੀ ਬਾਰਾਂ ਪੰਜ ਸੱਠ ਹੁੰਦਾ।
ਮੇਰੀਆਂ ਮਾਵਾਂ ਭੈਣਾਂ, ਪਹਿਲਾਂ ਪੁਰਾਣਾ ਬਾਹਰੋਂ ਪੰਜਾ ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ। ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ।
ਕੰਜਰ ਦੇ ਨੇ ਸਾਨੂੰ ਵੀ ਭੁਲਾਤਾ ਸੀ। ਫੇਰ ਅਸੀਂ ਮਾਸਟਰਾਂ ਤੋਂ ਐਵੇਂ ਬੁੰਡ ਕਟਵਾਈ ਗਏ। ਹਾਏ ਰੱਬਾ, ਮੈਥ ਤਾਂ ਜਮਾ ਮੇਰੇ ਮੈਥ ਵਰਗਾ। ਅਨਪੜ੍ਹ ਨੇਤਾ ਬਣਦੇ ਸਾਡਾ ਦੇਸ਼ ਕੀ ਤਰੱਕੀ ਕਰੂ ਲੋਲਾ। ਉਹਨੇ ਆਪਦੇ ਬਾਰਾਂ ਹਜ਼ਾਰ ਕੱਟ ਕੇ ਦੱਸਿਆ। ਸਾਲਿਓ ਕਿਹੜੇ ਸਕੂਲ ਪੜ੍ਹੇ ਹੋ? ਪਿੱਛੇ ਬੋਲਣ ਵਾਲੇ ਦਾ ਇੰਜਣ ਹੋਇਆ ਹੋਊ ਪੱਕਾ। ਵਾਹ ਭਰਾਵਾ, ਪਹਿਲਾਂ ਤਾਂ ਦੱਸੋ ਤੁਹਾਡੇ ਗਣਿਤ ਦੇ ਮਾਸਟਰ ਕੌਣ ਆ? ਅਸੀਂ ਤੁਹਾਡੇ ਮਾਸਟਰ ਨੂੰ ਇੱਕੀ ਤੋਪਾਂ ਦੀ ਸਲਾਮੀ ਦੇਣੀ ਆ। ਜਦੋਂ ਮਰਵਾਉਂਦੇ ਆ ਚਮਚੇ ਹੀ ਮਰਵਾਉਂਦੇ ਆ, ਚਮਚਾ ਮਗਰ ਲਾ ਕੇ ਅੜਤਾਲੀ ਕਹਿ ਤਾਂ ਇਹ ਹਜੇ ਮੁੱਖ ਮੰਤਰੀ ਬਣਨ ਨੂੰ ਫਿਰਦਾ। ਜਿਹੜਾ ਮਗਰ ਬੋਲਿਆ ਅੜਤਾਲੀ ਹਜ਼ਾਰ, ਉਹਨੂੰ ਤਾਂ ਪਾਇਆ ਹੋਊ ਸਰੋਪਾ ਵੜਿੰਗ ਨੇ।
ਕੱਲ ਸਮਰਾਲੇ ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ ਸੱਠ, ਮਗਰਲਾ ਕਹਿੰਦਾ ਬਾਈ ਅੜਤਾਲੀ। ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ।
ਕੋਚ ਸਾਹਿਬ ਆਪ ਅੱਗੇ ਆਏ ਸਫਾਈ ਦੇਣ, ਹੁਣ ਅੜਤਾਲੀ ਹਜ਼ਾਰ।
ਅੜਤਾਲੀ ਇਸ ਕਰਕੇ ਕਿਹਾ ਕਿ ਚਾਰ ਸਾਲ ਹੋ ਗਏ ਸਰਕਾਰ ਨੂੰ ਤੇ ਅੜਤਾਲੀ ਸੌ ਅੜਤਾਲੀ ਹਜ਼ਾਰ ਰੁਪਇਆ ਸਾਡਾ ਬਣਦਾ ਹੈ।
ਹਾਲੇ ਵੀ ਸੋਚ ਲੈ ਕਹਿਣਾ ਕੀ ਆ, ਅੜਤਾਲੀ ਹਜ਼ਾਰ, ਅੜਤਾਲੀ ਸੌ ਜਾਂ ਸੱਠ ਹਜ਼ਾਰ।
ਤੇ ਪੰਜ ਸਾਲ ਹੋ ਜਾਣਗੇ ਫਿਰ ਸੱਠ ਹਜ਼ਾਰ ਰੁਪਇਆ ਬਣਦਾ, ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ ਸੀਗਾ ਇਸ ਬੰਦੇ ਨੇ, ਹੁਣ ਦੇਊਗਾ ਤੁਹਾਨੂੰ ਹਜ਼ਾਰ ਹਜ਼ਾਰ।
ਤੇਰਾ ਟਾਈਮ ਹੀ ਮਾੜਾ ਭਰਾਵਾ, ਬਸ ਚੁੱਪ ਰਿਹਾ ਕਰ। ਨਾ ਮਿੱਠਿਆ ਨਾ, ਹੁਣ ਗੱਲ ਨਾ ਬਦਲ।
ਲੈ ਲਿਓ, ਵੋਟ ਨਾ ਪਾਇਓ, ਨਹੀਂ ਉਹਨੂੰ ਕਿਉਂ ਵੀ ਸਾਡਾ ਸੱਠ ਹਜ਼ਾਰ ਰੁਪਇਆ ਪੰਜਾਂ ਸਾਲਾਂ ਦਾ ਦੇ।
ਬਸ ਕਰ, ਹੁਣ ਤਾਂ ਹੋ ਗਈ। ਇੱਥੇ ਵੀ ਹਜ਼ਾਰ ਤੋਂ ਸੌ ਤੇ ਆ ਗਿਆ, ਹੁਣ ਤਾਂ ਮਗਰਲੇ ਦੀ ਵੀ ਗਲਤੀ ਨਹੀਂ। ਥੋੜੀ ਜਿਹੀ ਹੋਰ ਬਰੀਕ ਭੋਰਤੀ। ਇਹਨੇ ਮਗਰ ਖੜਨਾ ਵੀ ਮਾੜਾ ਹੀ ਆ ਕੁੱਲ ਮਿਲਾ ਕੇ।
ਕੱਲ ਸਮਰਾਲੇ ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ ਸੱਠ, ਮਗਰਲਾ ਕਹਿੰਦਾ ਬਾਈ ਅੜਤਾਲੀ।
ਆਹ ਗੱਲ ਤਾਂ ਸੱਚ ਆ, ਆਵਾਜ਼ ਤਾਂ ਮਗਰੋਂ ਹੀ ਆਈ ਸੀ, ਪਰ ਹੁਣ ਕੁਝ ਨਹੀਂ ਹੋ ਸਕਦਾ, ਤੀਰ ਕਮਾਨ ਚੋਂ ਨਿਕਲ ਗਿਆ ਹੈ। ਮਗਰਲੇ ਦੀ ਸਰਵਿਸ ਵੀ ਹੋਈ ਹੋਣੀ ਜਦੋਂ viral ਹੋਈ ਵੀਡੀਓ।
ਲਓ ਜੀ ਬਾਬਿਓ, ਤੁਹਾਡੇ ਵਾਸਤੇ ਬੁੱਲਾਂ ਵਾਲੀ ਆਈਟਮ ਲਿਆਂਦੀ ਆ ਬਾਬਿਓ। ਕਿਸੇ ਭਰਾ ਦੇ ਬੁੱਲ ਕਾਲੇ ਆ, ਠੀਕ ਹੈ, ਪੁਰਾਣੇ ਜਮਾਂਦਰੂ ਹੈ, ਆਪਣੇ ਕੋਲ ਸੌ ਪਰਸੈਂਟ ਹੱਲ ਆ ਗਿਆ, ਪੱਕਾ ਰਿਜ਼ਲਟ ਬਾਬੇ ਬੁੱਲਾਂ ਦਾ।
ਨਾਲ ਦਾ ਊਂ ਹੀ ਕਿਊਟ ਬਣੀ ਜਾਂਦਾ, ਨਾਲ ਦਾ ਬੁੱਲਾਂ 'ਚ ਬੁੱਲ ਪਾਉਣ ਨੂੰ ਫਿਰਦਾ, ਬਚ ਕੇ ਬਾਬਾ। ਨਾਲ ਦਾ ਐਡ ਦਿੰਦਾ ਬੁੱਲਾਂ ਤੇ ਜੀਭ ਫੇਰ ਕੇ, ਬਹੁਤ ਵਧੀਆ ਵੀਰ ਟੈਂਪੂ ਲੱਗਦਾ। ਚੌਥੇ ਦਿਨ ਸਟੂਲਾ ਬਣਾ ਦੂ। ਆ ਨਾਲ ਦਾ ਤਾਂ ਟੈਂਪੂ ਜਿਹਾ ਲੱਗਦਾ ਹਰਕਤਾਂ ਤੋਂ।
ਚੌਥੇ ਦਿਨ ਤੁਹਾਨੂੰ ਆਪ ਰਿਜ਼ਲਟ ਪਤਾ ਲੱਗਣ ਲੱਗ ਜੂ, ਇਹ ਰਸ ਜੂ ਵਿੱਚ, ਠੀਕ ਹੈ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਜਿੰਨਾ ਭਰਾਵਾਂ ਦੇ ਬੁੱਲ ਕਾਲੇ ਆ, ਠੀਕ ਹੈ, ਉਹਨਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਬਾਹਲੀ ਲੋੜ ਹੈ ਇਹ ਚੀਜ਼ ਦੀ।
ਬਈ ਇਹਦੀ ਮੋਰੀ ਤੇ ਵੀ ਲਾ ਦੇ। ਜੇ ਬੀੜੀਆਂ ਨਾ ਪੀਓ ਕਿਉਂ ਇਹ ਲਾਉਣੀ ਪਵੇ।
ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ, ਮੈਂ ਤਾਂ ਨਹੀਂ ਬੁਲਵਾਏ ਨਾ।
ਬਾਹਰੋਂ ਪੰਜਾ ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ।
ਉਹਨਾਂ ਨੂੰ ਕਹੋ ਪਹਿਲਾਂ ਬਾਰਾਂ ਪੰਜ ਸਿੱਖ ਲਓ ਕਿੰਨੇ ਹੁੰਦੇ ਨੇ, ਸੱਠ ਹੁੰਦੇ ਨੇ, ਅੜਤਾਲੀ।
ਪਿੱਛੋਂ ਆਵਾਜ਼ ਆਈ ਹੜਤਾਲੀ, ਉਹੀ ਪਤੰਦਰ ਨੇ ਬੋਲ ਦਿੱਤਾ, ਤੂੰ ਹੜਤਾਲੀ ਹੀ ਦੇ ਦੇ।
ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ।
ਭਗਵੰਤ ਮਾਨ ਨੂੰ ਸਤਾਈ ਚ ਵੋਟ ਕੋਈ ਪਾਵੇ ਨਾ, ਤੇਰੀ ਵੀ ਸਰਕਾਰ ਦੁਬਾਰਾ ਆਵੇ ਨਾ।
ਓਏ ਅੰਬਾਨੀ ਦੇ ਮੁੰਡੇ ਦਾ ਵਿਆਹ ਸੀ ਗੋਲ ਗੱਪੇ ਜੇ ਦਾ, ਤੁਸੀਂ ਵੇਖਿਆ ਹੋਣਾ ਮੋਟੂ ਜਿਹਾ। ਉਹਦੇ ਵਿਆਹ ਤੇ ਮੇਰੇ ਮੇਰੇ ਕਲੇਜੇ 'ਚ ਰੁੱਗ ਭਰਿਆ ਗਿਆ, ਰੁੱਗ।
ਮਾਲ ਇਹਨੂੰ ਵੀ ਤੇਜ਼ ਮਿਲਿਆ ਲੱਗਦਾ। ਵੇ ਰਾਜਿਆ ਟੁੱਟ ਪੈਣਿਆ, ਬਸ ਕਰ ਬਸ ਕਰ ਵੇ ਜ਼ਾਲਮਾ।
ਅੰਬਾਨੀਆਂ ਦੇ ਕੁੱਤਿਆਂ ਵਾਸਤੇ ਪੰਜ ਕਰੋੜ ਦੀਆਂ ਕਾਰਾਂ ਅਡਾਨੀ ਤੇ ਅੰਬਾਨੀ ਦੇ, ਤੇ ਅੰਬਾਨੀ ਰਾਹੁਲ ਗਾਂਧੀ ਨੂੰ ਘਰੇ ਕਾਰ ਦੇਣ ਗਿਆ। ਪੱਤਰਕਾਰੋ, ਦੁਨੀਆ ਦਾ ਹਰ ਬੰਦਾ ਪਹੁੰਚਿਆ ਤਾਕਤਵਰ।
ਮਨਕੀਰਤ ਵਾਲਾ ਡੀਲਰ ਮਿਲ ਗਿਆ ਚਾਚੇ ਨੂੰ। ਜੱਬਲ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ। ਇਹਦੇ ਕੋਲੋਂ ਮਾਈਕ ਖੋਲੋ ਯਾਰ।
ਅਮਰੀਕਾ ਦਾ, ਕੈਨੇਡਾ ਦਾ ਆ ਨਰਿੰਦਰ ਮੋਦੀ ਉੱਥੇ ਤੁਰਿਆ ਫਿਰੇ, ਲੇਕਿਨ ਰਾਹੁਲ ਗਾਂਧੀ ਨੂੰ ਘਰੇ ਕਾਰਡ ਦੇਣ ਗਿਆ। ਸਾਡਾ ਲੀਡਰ ਉੱਥੇ ਗਿਆ ਨਹੀਂ ਵਿਆਹ 'ਚ। ਤੇ ਮੈਂ ਪੁੱਛਿਆ ਮੈਂ ਪੁੱਛਿਆ
ਇਹ ਗੱਲ ਆਰਾਮ ਨਾਲ ਵੀ ਹੋ ਸਕਦੀ ਸੀ। ਇਹਦਾ ਡੀਲਰ ਪਤਾ ਕਰੋ।
ਆ ਇਹ ਇਹ ਆ ਡੀਲਰ।
ਪਿੱਛੇ ਵਾਲਿਆਂ ਨੂੰ ਸਲੂਟ ਜਿਹੜੇ ਹਾਸਾ ਕੰਟਰੋਲ ਕਰੀ ਖੜੇ ਨੇ।
ਠੀਕ ਆ, ਬਾਕੀ ਕੋਈ ਕੁਐਸਚਨ ਭਰਾ?
ਵੀਡੀਓ ਬੜੀ viral ਹੋ ਰਹੀ ਹੈ ਗਿੱਪੀ ਗਰੇਵਾਲ ਵਾਲੀ।
viral ਆ ਯਾਰ, ਕੀ ਗੱਲਾਂ ਕਰਦਾ?
ਕੀ ਗੱਲ ਹੋ ਗਈ ਥਾਣੇਦਾਰ ਅੰਕਲ?
ਤੁਸੀਂ ਨੰਬਰ ਦਿੱਤਾ ਨਹੀਂ ਸ਼ਾਇਦ ਉਹਨਾਂ ਲੱਗਦਾ।
ਹੈਂ, ਨੰਬਰ ਆ ਆ ਇਹ ਇਹ ਆ ਡੀਲਰ। ਮੈਂ ਮੈਂ ਅੱਜ ਗੁਰਦੁਆਰੇ ਆ, ਮੈਂ- ਮੇਰਾ ਉਹ ਕਰਾ ਲਾ ਮੈਡੀਕਲ।
ਇਹਨੂੰ ਫੜ ਲਓ, ਇਹ ਆ ਡੀਲਰ। ਗੁਰਦੁਆਰੇ ਕਹਿੰਦਾ ਮੈਡੀਕਲ ਟੈਸਟ ਕਰਵਾ ਲਾ। ਗੁਰਦੁਆਰੇ ਆ ਮੈਡੀਕਲ ਟੈਸਟ ਕਰਵਾ ਲਾ, ਮਾਲ ਅੱਜ ਵੀ ਤੇਜ਼ ਹੀ ਆ।
ਜਿਹੜਾ ਬਾਈ ਨੇ ਸੂਰੀ ਨੂੰ ਠੋਕਿਆ, ਪੱਚੀਆਂ ਜਾਣਿਆਂ ਦੇ ਖਲੋਤਾ, ਪਹਿਲਾਂ ਸ਼ੇਰ ਨੇ ਮੁੱਛ ਨੂੰ ਵੱਢ ਦਿੱਤਾ ਤੇ ਸਾਡਾ ਸ਼ੇਰ ਆ ਸੂਰਮਾ ਸੀ ਉਹਨੂੰ, ਸਾਡਾ ਬਾਈ ਜਿੰਦਾਬਾਦ ਆ। ਤੇ ਮੈਂ ਇਹਨੂੰ ਆ ਮ- ਟਿੰਡ
ਦੇਖ ਕਿੰਨਾ ਖੁਸ਼ ਆ। ਬਸ ਵੀਰ, ਗੁੱਸੇ ਤੇ ਕੰਟਰੋਲ ਰੱਖ, ਇਹ ਗੰਜਾ ਬਾਡੀਗਾਰਡ ਤੋਂ ਬਿਨਾਂ ਟੱਟੀ ਨਹੀਂ ਜਾਂਦਾ।
ਜੇ ਕੰਢੀ ਜਿਹੜੀ ਛਲਗਰ ਮਰ ਗਈ ਐਡੀ ਲਈ ਫਿਰਦਾ, ਇਹਨੂੰ ਆਣੇ ਪਿਓ ਦਾ ਦੁੱਧ ਪੀਤਾ ਬੰਨ ਕੇ ਸਾਨੂੰ ਦੱਸ, ਫਿਰ ਤੈਨੂੰ ਵਿਖਾਵਾਂਗੇ ਤਾਰੇ ਸਿੰਘ ਚੀਜ਼ ਕੀ ਹੁੰਦੀ ਆ।
ਤਾਂ ਨਾਲੇ ਕਹਿੰਦੇ ਮਾਂ ਦਾ ਪੀਤਾ, ਤੁਸੀਂ ਕਹਿੰਦੇ ਪਿਓ ਦਾ ਪੀਤਾ।
ਦੰਦ ਕੱਢਦਾ ਹਰਾਮਜ਼ਾਦਾ। ਮਾਫ ਕਰਨਾ, ਗੁੱਸੇ ਮੈਂ ਕਭੀ ਇਧਰ ਉਧਰ ਨਿਕਲ ਜਾਤਾ ਹੂੰ। ਪਿਓ ਦਾ ਦੁੱਧ ਪੀਤਾ। ਬਾਈ ਜੀ, ਪਿਓ ਕਦੋਂ ਕੁ ਦਾ ਦੁੱਧ ਦੇਣ ਲੱਗ ਪਿਆ? ਬਾਈ ਜੀ, ਕੋਈ ਕਸੂਰ ਨਹੀਂ, ਅੱਜ ਕੱਲ ਪਿੱਛੋਂ ਮਾਲ ਹੀ ਜ਼ਿਆਦਾ ਤੇਜ਼ ਆਉਣ ਲੱਗ ਪਿਆ।
ਜੀ ਬਾਈ, ਆਪਾਂ ਨੂੰ ਫੋਨ ਬਹੁਤ ਜ਼ਿਆਦਾ ਆ ਰਹੇ ਆ ਹਨਾ ਬਾਈ, ਡਾਈਟ ਬਾਰੇ ਦੱਸੋ ਹਨਾ, ਵਰਕਆਊਟ ਬਾਰੇ ਦੱਸੋ। ਸੋ ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ, ਸੋ ਜਦੋਂ ਮਰਜ਼ੀ ਬਾਈ ਆਪਦੇ ਭਰਾ ਨੂੰ ਤੁਸੀਂ ਡਾਈਟ ਬਾਰੇ ਪੁੱਛ ਸਕਦੇ।
ਬਾਕੀ ਗੱਲਾਂ ਛੱਡ, ਫੋਨ ਕਿਹੜੇ ਭੈਣ ਚੋਦ ਦੇ ਆ ਰਹੇ ਆ ਇਹ ਦੱਸ। ਸੌਰੀ ਬਾਈ ਜੀ, ਫੋਨ ਜੇਬ 'ਚ ਪਾਇਆ ਸੀ, ਲੱਗ ਗਿਆ ਹੋਣਾ।
ਆਪਣਾ ਨੰਬਰ ਦਿੱਤਾ ਹੋਇਆ ਆਈਡੀ ਤੇ, ਸੋ ਕਾਲ ਬਹੁਤ ਆਉਣ ਕਾਰਨ ਸਹੀ ਬਾਈ ਆਪਣੇ ਤੋਂ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਹਨਾ, ਕੰਮ 'ਚ ਬਿਜੀ ਰਹਿੰਦੇ ਆਪਾਂ।
ਵੀਹ ਰੋਟੀਆਂ, ਕਿਲੋ ਸਬਜ਼ੀ, ਇੱਕ ਕਿਲੋ ਪਕੌੜੇ, ਤਿੰਨ ਬਰਗਰ, ਬਾਕੀ ਲੰਗਰ ਜਿੱਥੋਂ ਮਿਲ ਜਾਵੇ। ਫੋਨ ਤੋੜ ਦੇ, ਕੋਈ ਨਹੀਂ ਤੰਗ ਕਰਦਾ। ਬਾਕੀ ਛੱਡ, ਪਹਿਲਾਂ ਗਰਦਨ ਤੇ ਰੇਗ ਮਾਰ ਮਾਰ ਥੋੜਾ।
ਉੱਤਰਾਖੰਡ ਦੀਆਂ ਪਹਾੜੀਆਂ ਦੇ ਵਿੱਚੋਂ ਕਹਿੰਦੇ ਵੇ ਰੇਤਾ ਛਾਣਦੇ ਆ, ਚਾਂਦੀ ਨਿਕਲਦੀ ਆ, ਉਹਦੀ ਵੀਡੀਓ ਤਾਂ ਦਿਖਾਓ ਜਰਾ ਮਾੜੀ ਜਿਹੀ।
ਹੁਣ ਤਾਂ ਪੂਰੀ ਦਿਖਾ ਦੂਗਾ। ਉਹਦੀ ਵੀਡੀਓ ਤਾਂ ਦਿਖਾਓ ਮਾੜੀ ਜੀ। ਗੂਗਲ ਸੇ ਹਾਂਜੀ, ਪਰ ਚਾਂਦੀ ਮਹਿੰਗੀ ਹੋਣ ਕਰਕੇ ਸਾਹਮਣੇ ਨਹੀਂ ਆਉਣਾ ਚਾਹੁੰਦੀ। ਅੰਕਲ ਜੀ short ਵੀਡੀਓ ਦੀ ਗੱਲ ਕਰਦੇ। ਗੂਗਲ ਭੈਣ ਦਿਆ ਯਾਰਾ ਕੀ ਕਹਿਣ ਡਿਆ। YouTube shorts video ਦਿਖਾਓ ਮਾੜੀ ਜਹੀ। ਅੰਕਲ ਵੀਡੀਓ ਦਿਖਾਈ ਕਿ ਨਹੀਂ ਫਿਰ ਮਾੜੀ ਜੀ? ਚਾਚਾ ਵੀਡੀਓ ਜ਼ਿਆਦਾ ਨਾ ਦੇਖੀ, ਮਾੜੀ ਜਹੀ ਦੇਖੀ। ਅੰਕਲ ਜੀ ਅਸੀਂ ਫਿਰ ਹੱਸ ਲਈਏ ਮਾੜਾ ਜਿਹਾ।
ਅੱਜ ਵੀਹ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ।
ਗੜ ਕੇ ਰੱਖ ਭੈਣ ਕਾਂਗਰਸ ਦੀ, ਜਿੱਤਣ ਨਾ ਦਵੀਂ। ਲੱਗਦਾ ਇਹ ਵੀ ਜੁੱਤੀਆਂ 'ਚ ਸਿਰ ਮਰਵਾ ਕੇ ਸੂਤ ਆਏਗਾ। ਬਸ ਕਰ ਯਾਰ, ਕਿਸੇ ਨੇ ਅੱਕ ਕੇ ਤੇਰੀਆਂ ਲੱਤਾਂ 'ਚ ਛਾਤੀ ਮਾਰਨੀ।
ਅੱਜ ਵੀਹ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ।
ਇਹਨੇ ਵੋਟਾਂ ਨੂੰ ਕਾਂਗਰਸ ਨਹੀਂ ਪੈਣ ਦੇਣੀ। ਅਜੇ ਜਨਤਾ ਕਹਿੰਦੀ ਮਾਲ ਨਕਲੀ ਆਉਂਦਾ। ਇਹ ਨਹੀਂ ਹਟਦਾ ਜਦੋਂ ਤੱਕ ਲਾਤੀ 'ਚ ਛੱਤਾਂ ਨਹੀਂ ਪੈਂਦੀਆਂ। ਕਾਂਗਰਸ ਨੂੰ ਬੇਨਤੀ ਹੈ, ਇਹਨੂੰ ਮਾਈਕ ਨਾ ਫੜਾਓ ਜਿੰਨਾ ਚਿਰ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨਹੀਂ ਪੈ ਜਾਂਦੀਆਂ।
ਅੱਜ ਵੀਹ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ।
ਇਹਨੂੰ ਮਾਈਕ ਤੇ ਚੜਾ ਕੇ ਹੱਥ 'ਚ ਸਟੇਜ ਫੜਾ ਕੇ ਬੋਲਣ ਕਿਨੇ ਦੇ ਦਿੱਤਾ। ਜੋ ਮਰਜ਼ੀ ਹੋ ਜੇ, ਆਪਾਂ ਤੇਰੇ ਨਾਲ, ਆਪਾਂ ਕਾਂਗਰਸ ਜਿੱਤਣ ਨਹੀਂ ਦੇਣੀ। ਇਹਨੂੰ ਕਹਿੰਦੇ ਆ ਮੇਜਰ ਫਾਇਰ। ਇੱਥੋਂ ਪਤਾ ਲੱਗਦਾ ਕਿ ਮਾਲ ਪੂਰਾ ਤੇਜ਼ ਆਉਣ ਲੱਗ ਗਿਆ।
ਇਹ ਤੇ ਸਿਰਫ ਮਤਲਬ ਇਹ ਟ੍ਰੇਲਰ ਸੁਣਾਉਣ ਡਿਆ ਤੁਹਾਨੂੰ, ਇਹ ਤੋਂ ਵੀ ਤਗੜੇ ਤਗੜੇ ਲੈਵਲ ਵਾਲੇ ਗਾਣੇ ਜਿਹੜੇ ਮੇਰੇ ਕੋਲ ਕਮ ਸੇ ਕਮ ਤਿੰਨ ਸੌ ਚਾਰ ਸੌ ਗਾਣਾ ਬਣਿਆ।
ਤਿੰਨ ਸੌ ਚਾਰ ਸੌ ਗਾਣਾ ਤੁਸੀਂ ਲਿਖੀ ਬੈਠੇ ਹੋ?
ਲਿਖਿਆ ਬੈਠਾ। ਤੇ
ਰਿਲੀਜ਼ ਨਾ ਕਰੀ ਬਾਈ, ਪੇੜਾ ਬਣਾ ਕੇ ਗਾਂ ਨੂੰ ਦੇ ਦੇ। ਤੂੰ ਕਿਤੇ ਚਪੇੜਾ ਨਾ ਖਾ ਲਈ। ਗੱਲਾਂ ਘੂਸਿਆਂ ਵਾਲੀਆਂ, ਫੀਲਿੰਗਾਂ ਮੂਸੇ ਵਾਲੀਆਂ। ਡਰੇਕ ਨਹੀਂ ਆ ਤੂੰ ਸਾਲਿਆ। ਗਾਂਜਾ ਪੀ ਕੇ ਭਕਾਈ ਮਾਰੀ ਜਾਂਦਾ ਹੈ। ਲੋਰੂ ਕੀ ਆ ਯਾਰ, ਪੋਡਕਾਸਟ ਕਰ ਰਹੇ ਤੁਸੀਂ, ਬੋਲ ਉਹ ਰਿਹਾ, ਸ਼ਰਮ ਮੈਨੂੰ ਆਈ ਜਾਂਦੀ। ਭੋਰਨ ਤੇ ਜੇ ਟੈਕਸ ਲੱਗਦਾ ਹੁੰਦਾ, ਸਭ ਤੋਂ ਵੱਧ ਇਹਨੇ ਭਰਨਾ ਸੀ।
ਅੱਜ ਵੀ ਅਟੈਚ, ਅੱਜ ਵੀ ਸਮਝਾਉਂਦਾ ਆ ਛੋਟੀਆਂ ਛੋਟੀਆਂ ਚੀਜ਼ਾਂ। ਮੈਂ ਤੁਹਾਨੂੰ ਦੱਸਦਾ, ਮੱਝ ਦੀ ਗੱਦੀ ਕੱਢਿਆ ਵਾ ਨਾ, ਇਹ ਨਹੀਂ ਕੱਢਣਾ ਸੀ।
ਗੁੱਸਾ ਨਾ ਕਰਿਓ, ਇਸ ਦੀ ਦਵਾਈ ਚੱਲ ਰਹੀ ਹੈ ਪੀਜੀਆਈ। ਭੋਰੀ ਜਾਂਦਾ ਸਾਲਾ, ਆਖੇ ਨਾ ਮੈਂ ਲਿਖਿਆ ਨਾ ਮੈਂ ਲਿਖਣਾ, ਪਤਾ ਨਹੀਂ ਕਹਿ ਕੀ ਰਿਹਾ।
ਐਵੇਂ ਹੋਰ ਦੀ funny ਤੇ comedy ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸਬਸਕ੍ਰਾਈਬ ਕਰੋ। Thank you.